ਸਨਮਾਨਯੋ ਗੁਰੂ ਰੋਪ ਜੀਓ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੇ ਵਾਹਿਰੋ ਜੀ ਕਾ ਖਾਲਸਾ ਵਾਹਿਰੋ ਜੀ ਕੀ ਫਤਿਹ ਮਨੁਖ ਦੀ ਅਨੰਤ ਕਾਲ ਤੋਂ ਇਹ ਤਲਾਸ਼ ਰਹੀ ਹੈ ਕੋਈ ਐਸੀ ਦੁਨੀਆ ਹੋਵੇ ਜਿੱਥੇ ਸਦੀਵੀ ਆਨੰਦ ਹੋਵੇ ਸਦੀਵੀ ਸੁਖ ਹੋਵੇ ਸਦੀਵੀ ਜੀਵਨ ਹੋਵੇ ਹਮੇਸ਼ਾ ਦੀ ਤੰਦਰੁਸਤੀ ਹੋਵੇ ਹਮੇਸ਼ਾ ਦਾ रस उमंग ਤੇ ترنگ ਹੋਵੇ ਇਸ ਵਿੱਚ ਕਦੀ ਵਿਗਨ ਨਾ ਪਵੇ ਇਸ ਵਿੱਚ ਕਦੀ ਘਾਟਾ ਨਾ ਹੋਵੇ ਇਸ ਸਦੀਆਂ ਤੋਂ ਮਨੁੱਖ ਦੀ ਤਲਾਸ਼ ਰਹੀ ਹੈ ਔਰ ਮਨੁੱਖ ਨੇ ਹਰ ਪਹਿਲੂ ਨਾਲ ਇਸ ਅਮਰ ਤਤ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ ਕਰੀਬਨ ਕਰੀਬਨ ਸੰਸਾਰਿਕ ਢੰਗ ਨਾਲ ਜਿਨ੍ਹਾਂ ਨੇ ਤਲਾਸ਼ ਕੀਤੀ ਬੈਰੋਨੇ ਰੂਪ ਦੇਛ ਜਿਨ੍ਹਾਂ ਨੇ ਖੋਜ ਕੀਤੀ ਉਹਨਾਂ ਦੇ ਪੱਲੇ ਤੇ ਕੁਛ ਨਹੀਂ ਪਿਆ ਮਾਇੂਸ ਰਹਿ ਪਰ ਜਿਨ੍ਹਾਂ ਨੇ ਆਪਣੀ ਬਿਰਤੀ ਦਾ ਪ੍ਰਵਾਹ ਅੰਤਰਮੁਖੀ ਕੀਤਾ ਉਹਨਾਂ ਨੇ بلند ਬਾਗ ਇਹ ਗੱਲ ਆਖੀ ਕਿ ਨਾਨਕ ਬੱਧਾ ਘਰ ਤਹਾ ਜਿੱਥੇ ਮਿਰਤ ਨਾ ਜਨਮ ਜਰਾ ਪਾਤਸ਼ਾਹ ਕਹਿੰਨ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜਿੱਥੇ ਜਮਣਾ ਨਹੀਂ ਹੈ ਜਿੱਥੇ ਦੁੱਖ ਨਹੀਂ ਹੈ ਨਾਮ ਇੱਕ ਬੱਧਾ ਘਰ ਤਹਾ ਅਸੀਂ ਉਸ ਥਾਂ ਦੇ ਉੱਤੇ ਆਪਣਾ ਮਕਾਨ ਬਣਾਇਆ ਆਪਣੀ ਰਿਆਇਸ਼ ਕੀਤੀ ਹੈ ਆਪਣਾ ਘਰ ਬਣਾਇਆ ਕਿੱਥੇ ਜਿੱਥੇ ਮਿਰਤ ਨਾ ਜਨਮ ਜਰਾ ਜਿੱਥੇ ਮੌਤ ਨਹੀਂ ਹੈ ਜਿੱਥੇ ਮੁੜ ਕੇ ਜਮਣਾ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਜ਼ਮੀਨ ਦੇ ਉੱਤੇ ਅਸੀਂ ਅਸੀ ਕਿਹੜੀ ਥਾਂ ਲੱਭਾਂਗੇ ਜਿੱਥੇ ਮਨੁੱਖ ਬੁੱਢਾ ਨਹੀਂ ਆਉਂਦਾ ਜਿੱਥੇ ਬੰਦਾ ਮਰਦਾ ਨਹੀਂ ਜਿੱਥੇ ਬੰਦਾ ਦੁਖੀ ਨਹੀਂ ਹੋਵੇ ਜਿੱਥੇ ਮੁੜ ਕੇ ਜਮਣਾ ਨਾ ਆਵੇ ਜ਼ਮੀਨ ਦੇ ਤੇ ਅਸੀ ਕੋਈ ਥਾਂ ਨਹੀਂ ਹਰ ਸ਼ਹਿਰ ਦੇ ਵਿੱਚ ਹਰ ਮੁਲਕ ਦੇ ਵਿੱਚ ਹਰ ਕਸਬੇ ਦੇ ਵਿੱਚ ਜ਼ਮੀਨ ਦੇ ਹਰ ਖਿੱਤੇ ਵਿੱਚ ਮਨੁੱਖ ਕਿਦਰੇ ਵੀ ਰਵੇ ਬੁਢੇਪਾ ਆ ਜਾਂਦਾ ਹੈ ਮੌਤ ਆ ਜਾਂਦੀ ਹੈ ਰੋਗ ਆ ਜਾਂਦੇ ਨੇ ਸੋਗ ਆ ਜਾਂਦੇ ਨੇ ਪਰੇਸ਼ਾਨੀਆਂ ਆ ਜਾਂਦੀਆਂ ਨੇ ਰੋਹੇ ਜ਼ਮੀਨ ਦੇ ਚੱਪੇ ਚੱਪੇ ਵਿੱਚ ਮਨੁੱਖ ਰੋਗੀ ਹੈ ਸੋਗੀ ਹੈ ਔਰ ਬੁਢੇਪੇ ਨੂੰ ਗੁਰਬਾਣੀ ਨੇ ਇੱਕ ਰੋਗ ਕਿਹਾ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਹੋਰ ਰੋਗਾਂ ਦਾ ਹੋਣਾ ਤੇ ਇੱਕ ਪਾਸੇ ਬੁਢੇਪਾ ਸਵੈਮ ਇੱਕ ਰੋਗ ਹੈ ਸਵੈਮ ਇੱਕ ਬਿਮਾਰੀ ਹੈ ਜਵਲੰਗ ਬਿਕਲ ਬਹੀ ਨਹੀਂ ਬਾਣੀ ਭਜ ਲੈ ਰੇ ਮਨ ਸਾਰੰਗ ਪਾਣੀ ਸਾਬਾ ਦਾ ਇੱਥੇ ਫਰਮਾਨ ਕਿ ਬੁੱਢੇ ਹੋਣ ਤੋਂ ਪਹਿਲੇ ਕਿਉਂਕਿ ਬੁਢੇਪਾ ਇੱਕ ਰੋਗ ਹੈ ਇੱਕ ਦਿਖਾ ਦੇ ਇਸ ਤੋਂ ਪਹਿਲੇ ਭਜਨ ਕਰ ਲੈ ਇਸ ਤੋਂ ਪਹਿਲੇ ਪ੍ਰਮਾਤਮਾ ਨਾਲ ਜੁੜ ਜਾ ਜਦ ਕਿ ਮਨੁੱਖ ਦੀ ਮਨੋਤ ਐਸੇ ਹੈ ਕਿ ਜਵਾਨੀ ਤੇ ਬਚਪਨਾ ਸੰਸਾਰ ਦੇ ਕੰਮਾਂ 'ਚ ਬਤੀਤ ਕਰਨਾ ਜਦ ਬੁੱਢੇ ਹੋਵਾਂਗੇ ਤਦ ਗੁਰਦੁਆਰੇ ਦੀ ਰੌਣਕ ਬਣਾਂਗੇ ਤਦ ਭਜਨ ਬੰਦਗੀ ਕਰਾਂਗੇ ਸਰਵ ਕਰਨ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗਰਸੀ ਨਹੀਂ ਕਾਇਆ ਜਬ ਲਗ ਬਿਕਲ ਭਈ ਨਹੀਂ ਬਾਣੇ ਬਾਜਲੇ ਰੇ ਮਨ ਸਾਰੰਗ ਪਾਨੇ ਜਿਤਨੇ ਚਿਰ ਤੱਕ ਤੈਨੂੰ ਬੁਢੇਪਾ ਦਾ ਰੋਗ ਨਹੀਂ ਆਇਆ ਉਸ ਤੋਂ ਪਹਿਲੇ ਉਸ ਸਾਰੰਗ ਪਾਨ ਦਾ ਚਿੰਤਨ ਕਰ ਲੈ ਤੇ ਐਸੀ ਥਾਂ ਤੇ ਆਪਣਾ ਘਰ ਬਣਾ ਲੈ ਜਿੱਥੇ ਬੁਢੇਪਾ ਆਉਂਦਾ ਹੀ ਨਹੀਂ ਜਿੱਥੇ ਮੌਤ ਆਉਂਦੀ ਹੀ ਨਹੀਂ ਜਿੱਥੇ ਮੁੜ ਕੇ ਜਮਣਾ ਹੁੰਦਾ ਹੀ ਨਹੀਂ ऐसी दुनिया किथे है ऐसी ठा किस ढंग ਨਾਲ ਤਲਾਸ਼ ਕਰੀਏ ਗੁਰਬਾਣੀ ਤੋਂ ਪੁੱਛੀਏ ਪਾਤਸ਼ਾਹ ਨਾਮ ਜਪਣ ਦੇ ਨਾਲ ਕੀ ਕੁਝ ਪ੍ਰਾਪਤ ਹੋ ਜਾਂਦਾ ਉਸ ਦੁਨੀਆ ਵਿੱਚ ਕੀ ਕੁਝ ਹੈ ਉਸ ਦੁਨੀਆ ਦੀ ਸਾਜੋ ਸਮਿਦਰੀ ਦਾ ਜ਼ਿਕਰ ਕਰੋ ਜੋ ਨਾਮ ਜਪਣ ਤੋਂ ਬਾਅਦ ਮਨੁੱਖ ਨੂੰ ਪ੍ਰਾਪਤ ਹੁੰਦੀ ਹੈ ਤੋਂ ਸਤਗੁਰਾਂ ਨੇ ਤੇ ਦੇਸ਼ ਦੇ ਹੋਰ ਸੰਤ ਮੰਤ ਗੁਣੀ ਗੈਨੀਆਂ ਨੇ ਐਸਾ ਫਰਮਾਨ ਕੀਤਾ ਹੈ ਕਿ ਉੱਥੇ ਹੈ ਕਿ ਇਹ ਤੇ ਨਾ ਪੁੱਛੋ ਪਰ ਉੱਥੇ ਕੀ ਨਹੀਂ ਹੈ ਇਹ ਦਸਾਂਗੇ ਉੱਥੇ ਹੈ ਕਿ ਇਸ ਬਾਰੇ ਦੁਨੀਆਂ ਦੇ ਕਰੀਬਨ ਕਰੀਬਨ ਸਾਰੇ ॠषि मुनि ਖਾਮੋਸ਼ ਨੇ ਉਹਨੂੰ ਅਕਥ ਕਥਾ ਕਹਿ ਦਿੱਤਾ ਹੈ ਜੇ ਉਸ ਦੁਨੀਆਂ ਨੂੰ ਜਾਣ ਵੀ ਲਿਆ ਤਾ ਵੀ ਬਿਆਨ ਕਰਨ ਤੋਂ ਆਪਣੀ ਅਸਮਰਥਾ ਪ੍ਰਗਟ ਕਰ ਦਿੱਤੀ ਏ ਜੇ ਹੋਂ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾਇ ਕਿਆ ਹੋਂ ਕਥੀ ਕਥੇ ਕਥ ਦੇਖਾ ਮੈਂ ਅਕਥ ਨਾ ਕਥ ਨਾ ਜਾਇ ਫਿਰ ਸਾਹਿਬ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿ ਮੈਂ ਉਸ ਦੁਨੀਆ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਹਾ ਮੈਂ ਬਖਾਨੋ ਕਹੇ ਮੋਨਾ ਮੈਂ ਕਿਸ ਤਰ੍ਹਾਂ ਉਸ ਦਾ ਬਖਾਨ ਕਰਾਂ ਮੇਰੇ ਕਹਿਣੇ ਵਿੱਚ ਨਹੀਂ ਆਉਂਦਾ ਉਹ ਮੇਰੇ ਵਰਣਨ ਵਿੱਚ ਨਹੀਂ ਆਉਂਦਾ ਮੇਰੀ ਕਥਨੀ ਦੇ ਵਿੱਚ ਨਹੀਂ ਆਉਂਦਾ ਮੇਰੀ ਕਥਨੀ ਸੀਮਾ ਦੇ ਵਿੱਚ ਹੈ ਉਹ ਅਸੀਮ ਹੈ ਮੇਰੀ ਜ਼ਬਾਨ ਦੀ ਸੀਮਾ ਹੈ ਉਹ ਅਸੀਮ ਹੈ ਉਹ ਹਦੂਦ ਬੰਦੀ ਦੇ ਵਿੱਚ ਨਹੀਂ ਆਉਂਦਾ ਉਹ ਪਕੜ ਦੇ ਵਿੱਚ ਨਹੀਂ ਆਉਂਦਾ ਤਾਂ ਉੱਥੇ ਕੀ ਨਹੀਂ ਹੈ ਐਸਾ ਤੇ ਭਗਤਾ ਨੇ ਦੱਸਿਆ ਐਸਾ ਤੇ ਗੁਰੂਆਂ ਨੇ ਦੱਸਿਆ ਪਰ ਉਸ ਦੁਨੀਆ ਦੇ ਵਿੱਚ ਹੈ ਕਿ ਇਸ ਬਾਰੇ ਸਾਰੇ ਖਾਮੋਸ਼ ਸਾਰੇ ਚੁੱਪ ਨੇ ਉਹਨਾਂ ਦੀ ਖਾਮੋਸ਼ੀ ਦੱਸਦੀ ਹੈ ਕਿ ਕਥਨ ਸ਼ਕਤੀ ਤੋਂ ਕੋਈ ਅੱਗੇ ਦੀ ਦੁਨੀਆ ਇਹਨਾਂ ਨੂੰ ਪ੍ਰਾਪਤ ਹੋਈ ਹੈ ਪਾਤਸ਼ਾਹ ਕਹਿੰਦੇ ਨੇ ਉੱਥੇ ਇਹ ਕੁਛ ਨਹੀਂ ਹੈ ਕਿ ਨਾਮੇ ਕ ਬੱਧਾ ਘਰ ਤਹਾ ਜਿੱਥੇ ਮਰਤੇ ਨਾ ਜਨਮ ਜਰਾ ਅਸੀਂ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਮੌਤ ਨਹੀਂ ਹੈ ਜਿੱਥੇ ਜਮਣਾ ਨਹੀਂ ਹੈ ਜਿੱਥੇ ਬੁਢੇਪਾ ਨਹੀਂ ਹੈ ਦਰਸਲ ਇਹ ਜੀਵਨ ਜਿਹੜਾ ਸਾਨੂੰ ਪ੍ਰਾਪਤ ਹੋਇਆ ਹੈ ਇਹ ਪਰਮ ਜੀਵਨ ਦੀ ਪ੍ਰਾਪਤੀ ਵਾਸਤੇ ਹੈ। ਔਰ ਜਿਸ ਦਿਨ ਪਰਮ ਜੀਵਨ ਮਨੁੱਖ ਨੂੰ ਪ੍ਰਾਪਤ ਹੋ ਜਾਂਦਾ ਹੈ ਉਹ ਫਿਰ ਮੌਤ ਤੋਂ ਰਹਿਤ ਹੋ ਜਾਂਦਾ ਹੈ। ਬੁਢੇਪੇ ਤੋਂ ਰਹਿਤ ਹੋ ਜਾਂਦਾ ਹੈ। ਇਸ ਵਾਸਤੇ ਇਸ ਜੀਵਨ ਨੂੰ अनेका ਰੂਪਾਂ ਵਿੱਚ ਗੁਰਬਾਣੀ ਨੇ ਪੇਸ਼ ਕੀਤਾ ਹੈ। ਭਗਤ ਕਬੀਰ ਕਹਿੰਦੇ ਨੇ ਇਹ ਜੀਵਨ ਇੱਕ ਤੰਤੀ ਸਾਜ਼ ਹੈ। ਹੁਣ ਤੰਤੀ ਸਾਜ਼ ਨੂੰ ਵਜਾਉਣਾ ਬੜਾ ਵਿਖਮ ਹੈ। ਤਾਰਾਂ ਬਉਤੀਆਂ ਕੱਸ ਲਈਏ ਤਾਂ ਸੁਰ ਇਤਨੀ ਉੱਚੀ ਹੋ ਜਾਂਦੀ ਹੈ ਗਾਉਣਾ ਬਹੁਤ ਔਖਾ ਹੋ ਜਾਂਦਾ ਹੈ। ਤਾਰਾਂ ਬਹੁਤ ਢਿਲੀਆਂ ਕਰ ਦੇਈਏ ਤੇ ਸੰਗੀਤ ਉਂਝ ਨਹੀਂ ਨਿਕਲਦਾ। ਤੰਤੀ ਸਾਜ਼ ਨੂੰ ਸੁਰ ਦੇ ਚ ਕਰਨਾ ਵੀ ਬਹੁਤ ਔਖਾ ਹੈ ਵਜਾਣਾ ਤੇ ਔਖਾ ਹੈ। ਸੁਰ ਦੇ ਚ ਕਰਨਾ ਵੀ ਬਹੁਤ ਔਖਾ ਹੈ। ਤਾਰਾਂ ਵਾਲੇ ਸਾਜ਼ ਨੂੰ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ ਵਜਾਣ ਦੀ ਜਾਚ ਤੇ ਬੰਦੇ ਨੂੰ ਨਹੀਂ ਆਈ। ਬੰਦੇ ਨੇ ਤਾਰਾਂ ਤੋੜ ਕੇ ਰੱਖ ਦਿੱਤੀ। ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ ਜੰਤ ਵਿਚਾਰਾ ਕਿਆ ਕਰੇ ਚਲੇ ਬਜਾਵਨ ਹਾਰ ਇਸ ਤੰਤਿ ਸਾਜ਼ ਦੀਆਂ ਤਾਰਾਂ ਟੁੱਟ ਗਈਆਂ ਟੁੱਟੀ ਤੰਤ ਨਾ ਬਜੇ ਰਬਾਬ ਭੂਲ ਬਿਗਾਰੇਓ ਆਪਣਾ ਸਾਜ਼ ਭਗਤ ਕਬੀਰ ਜੀ ਮਹਾਰਾਜ ਸਵਾਸਾਂ ਦੀ ਇਹ ਡੋਰੀ ਨੂੰ ਤਾਰਾਂ ਆਖੇ ਐ ਔਰ ਜੀਵਨ ਇੱਕ ਤੰਤਿ ਸਾਜ਼ ਹੈ ਕਬੀਰ ਕਹਿੰਦੇ ਚ ਰੱਬੀ ਸੰਗੀਤ ਕੱਢ ਜਿਵੇਂ ਤਾਰ ਵਿੱਚੋਂ ਨਗਮਾ ਨਿਕਲਦਾ ਹੈ ਹਰ ਸਵਾਸ ਦੇ ਚੰ ਪ੍ਰਭੂ ਦਾ ਚਿੰਤਨ ਕਰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਹਰ ਦਮ ਦੀ ਤਾਰ ਦੇ ਚੋਂ ਤੋਂ ਪ੍ਰਭੂ ਦੀ ਧੁਨ ਅਲੱਗ ਸਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਜ਼ਫਰਨਾਮੇ ਚ ਲਬਾ ਲਬੇ ਕੁੰਦਮ ਬਦਮਨੋਸ਼ ਕੁੰ ਗਮੇ ਹਰ ਦੋ ਆਲਮ ਫਰਾਮੋ ਉਸਕੁਨ ਐ ਔਰੰਗਜ਼ੇਬ ਇਦਮ ਇਹ ਪ੍ਰਮਾਤਮਾ ਦੀ ਤਰਫ ਮਿਲੇ ਹੋਏ ਪਿਆਲੇ ਨੇ ਪਰ ਇਹ ਪਿਆਲੇ ਤੇਰੇ ਕੋਲ ਖਾਲੀ ਨਹੀਂ ਤੋ ਇਹਦੇ ਚ ਖੁਦਾ ਦੇ ਨਾਮ ਦਾ ਅੰਮ੍ਰਿਤ ਪਾ ਔਰ ਇਸ ਨੂੰ ਪੀ ਪਿਆਲੇ ਤੇਰੇ ਖਾਲੀ ਨਹੀਂ ਖੜਕਦੇ ਪੈਨੇ ਬਹੁਤੇ ਖੜਕਦੇ ਪੈਨੇ ਲਬਾ ਲਬੇ ਕੁੰਦਮ ਬਦਮਨੋਸ਼ ਕੁਨ ਅਮੇ ਹਰ ਦੋ ਆਲਮ ਫਰਾਮੋਸ਼ ਕੁਨ ਜੇ ਦੋ ਜਹਾਨਾਂ ਦੇ ਗਮ ਤੋਂ ਤੂੰ ਬਚਣਾ ਚਾਹਨਾ ਹੈ ਤਾਂ ਸਵਾਸਾਂ ਦੇ ਪਿਆਲੇ ਵਿੱਚ ਰੱਬ ਦੀ ਯਾਦ ਦਾ ਅੰਮ੍ਰਿਤ ਪਾ ਕਬੀਰ ਕਹਿੰਦੇ ਨੇ ਇਹ ਦਮ ਇਹ ਸਵਾਸ ਇਹ ਤਾਰਾਂ ਨੇ ਸਰੀਰ ਰੂਪੀ ਸਾਜ਼ ਨੂੰ ਲੱਗੀਆਂ ਹੁੰਆਂ ਇਹਦੇ ਚੋਂ ਰੱਬੀ ਸੰਗੀਤ ਕੱਢ ਪਰ ਕਬੀਰ ਕਹਿੰਦੇ ਅਕਸਰ ਲੋਕੀ ਇਹਨਾਂ ਤਾਰਾਂ ਨੂੰ ਤੋੜ ਛੱਡ ਦੇਣਾ ਜ਼ਿੰਦਗੀ ਕਦੀ ਸੁਰ ਦੇ ਚ ਨਹੀਂ ਆਉਂਦੀ ਤਾਰਾਂ ਟੁੱਟ ਜਾਂਦੀਆਂ ਨੇ ਸੰਗੀਤ ਨਿਕਲਣ ਤੋਂ ਪਹਿਲੇ ਸਾਜ਼ ਦਾ ਅੰਤ ਹੋ ਜਾਂਦਾ ਹੈ ਸੰਗੀਤ ਦੇ ਜਨਮ ਦੇਣ ਤੋਂ ਪਹਿਲੇ ਸਾਜ਼ ਟੁੱਟ ਜਾਂਦਾ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜੀਵਨ ਨੂੰ ਇੱਕ ਜੀਨਾ ਕਹਿੰਦੇ ਨੇ ਪੌੜੀ ਕਹਿੰਦੇ ਨੇ ਤੇ ਕੁਦਰਤੀ ਗੱਲ ਹੈ ਪੌੜੀ ਚੜਨ ਵਾਸਤੇ ਬਣਾਈ ਜਾਂਦੀ ਉੱਪਰ ਚੜਨ ਵਾਸਤੇ ਪਹੁੰਚਣ ਵਾਸਤੇ ਸਾਹਿਬ ਕਹਿੰਦੇ ਨੇ ਇਹ ਜੀਵਨ ਇੱਕ ਪੌੜੀ ਹੈ ਪਰਮਾਤਮਾ ਤੱਕ ਪਹੁੰਚਣ ਵਾਸਤੇ ਈਸ਼ਵਰ ਤੱਕ ਪਹੁੰਚਣ ਵਾਸਤੇ ਔਰ ਇਹ ਪੌੜੀ ਹਰ ਇੱਕ ਨੂੰ ਮਿਲੀ ਹੋਈ ਹੈ ਇਹ ਜੀਨਾ ਹਰ ਇੱਕ ਨੂੰ ਮਿਲੇ ਆਇਆ ਹੈ ਫਿਰ ਸਤਗੁਰ ਐਸਾ ਵੀ ਫਰਮਾਨ ਕਰਦੇ ਨੇ ਕਿ ਇਸ ਪੌੜੀ ਤੇ ਜੋ ਨਰ ਚੁਕੇ ਸੋ ਆਏ ਜਾਏ ਦੁੱਖ ਪਾਇੰਦਾ ਅਬ ਕੇ ਛੁਟ ਕੇ ਥੌਰ ਨਾ ਠਾਓ ਜੇ ਇਸ ਪੌੜੀ ਤੋਂ ਤੂੰ ਅਧਕੀ ਥੜ ਗਿਆ ਤਾਂ ਮੁੜ ਕੇ ਪੌੜੀ ਕੋਈ ਨਹੀਂ ਲੱਭਣੀ ਪਸ਼ੂ ਜੂਨਾ ਵੀ ਹਨ ਪੰਛੀਆਂ ਦੀ ਜੂਨਾ ਵੀ ਇਹਨਾਂ ਪੌੜੀਆਂ 'ਤੇ ਚੜ ਨਹੀਂ ਸਕਦੇ ਵਿਕਾਸ ਨਹੀਂ ਕਰ ਸਕਦੇ ਤਰੱਕੀ ਨਹੀਂ ਕਰ ਸਕਦੇ ਰੁਕੀ ਹੋਈ ਜ਼ਿੰਦਗੀ ਹੈ ਬੱਜੀ ਹੋਈ ਜ਼ਿੰਦਗੀ ਮਨੁੱਖ ਅਗਾਹ ਜਾ ਸਕਦਾ ਹੈ ਕਿਉਂਕਿ ਮਨੁੱਖਾ ਤਨ ਇੱਕ ਸੀੜੀ ਹੈ ਇਹਦੇ ਉੱਤੇ ਬੰਦਾ ਚੜ ਸਕਦਾ ਹੈ ਔਰ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਜਦ ਵੀ ਕੋਈ ਪਰਮਾਤਮਾ ਤੱਕ ਪਹੁੰਚਿਆ ਹੈ ਤੇ ਮਨੁੱਖੀ ਜੀਨੇ ਦੇ ਰਸਤੇ ਤੇ ਪਹੁੰਚਿਆ ਹੋਰ ਕੋਈ ਜੀਨੇ ਨਹੀਂ ਹੋਰ ਕੋਈ ਪੌੜੀ ਨਹੀਂ ਇਸ ਵਾਸਤੇ ਸਾਹਿਬ ਕਹਿੰਦੇ ਨੇ ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਪਾਏਂਦਾ ਫਿਰ ਸਾਬ ਐਸਾ ਵੀ ਕਹ ਲੈਨੇ ਇਹ ਜੀਵਨ ਤੇ ਜਨਮ ਇੱਕ ਪਦਾਰਥ ਹੈ ਮਨੁੱਖ ਆਪਣੀ ਜ਼ਿੰਦਗੀ ਦੇ ਅਨੰਦ ਪਦਾਰਥਾਂ ਦਾ ਰਸ ਮਾਣਦਾ ਹੈ ਬੇਸ਼ੁਮਾਰ ਪਦਾਰਥ ਨੇ ਪਰ ਸਾਬ ਕਹਿੰਦੇ ਜੀਵਨ ਸਵੈਮ ਇੱਕ ਪਦਾਰਥ ਹੈ ਜ਼ਿੰਦਗੀ ਸਵੈਮ ਇੱਕ ਪਦਾਰਥ ਹੈ ਕਿਉਂਕਿ ਪ੍ਰਮਾਤਮਾ ਦਾ ਨਾਮ ਕਿੱਥੋਂ ਲੱਭੋਗੇ ਪ੍ਰਮਾਤਮਾ ਦਾ ਨਾਮ ਇਸ ਜੀਵਨ ਰੂਪੀ ਥਾਲ ਵਿੱਚ ਪਿਆ ਹੈ ਨਵ ਨਿਦ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਂ ਇਸ ਕਉ ਬਿਸਰਾ। ਉਹ ਲਾਉਣੇ ਦਾ ਨਾਮ, ਉਹ ਗੁਜਹਾ ਪਦਾਰਥ, ਉਹ ਅੰਮ੍ਰਿਤ ਰਸ ਇਸ ਜ਼ਿੰਦਗੀ ਦੇ ਥਾਲ ਵਿੱਚ ਪਿਆ ਹੈ। ਇਸੇ ਥਾਲ ਦੇ ਵਿੱਚ ਉਸ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਨਾਮ ਦਾ ਭੋਜਨ ਪਰੋਸ ਕੇ ਰੱਖਿਆ ਹੋਇਆ ਹੈ। ਪਰ ਸਹਿਬ ਕਰਨ ਜਨਮ ਪਦਾਰਥ ਖੋਏ ਗਵਾਰਾ। ਗਵਾਰ ਨੂੰ ਸਮਝ ਨਹੀਂ। ਨਾਦਾਨ ਨੂੰ ਸਮਝ ਨਹੀਂ। ਇਸ ਪਦਾਰਥ ਨੂੰ ਮਿੱਟੀ 'ਚ ਮਿਲਾ ਦਿੰਦਾ ਹੈ। ਇਸ ਪਦਾਰਥ ਦਾ ਕਦੀ ਆਨੰਦ ਨਹੀਂ ਮਾਣਦਾ। ਅਸੀਂ ਦੁਨੀਆ ਭਰ ਦੇ ਆਨੰਦ ਮਾਣਦੇ ਆ ਜੀਵਨ ਪਦਾਰਤ ਦਾ ਕਦੀ ਆਨੰਦ ਮਾਣਿਆ ਜ਼ਿੰਦਗੀ ਦਾ ਪਦਾਰਥ ਕੀ ਹੈ ਅੰਦਰ ਤੇ ਹੋਇਆ ਹੈ ਕਦੀ ਕਦਾਂ ਕੋਈ ॠषि मुनि ਕੋਈ ਸਾਧਕ ਕੋਈ ਗੁਰਸਿੱਖ ਕੋਈ ਗੁਰਮਖ ਉਸ ਪਦਾਰਥ ਦਾ ਆਨੰਦ ਮਾਣਦਾ ਹੈ ਵਰਨਾ ਜੀਵਨ ਦੇ ਰਸਤ ਦੁਨੀਆ ਵਾਂਝੀ ਰਹਿ ਜਾਂਦੀ ਹੈ ਸਭ ਕਹਿੰਦੇ ਨੇ ਜੀਵਨ ਸੋਮ ਇੱਕ ਪਦਾਰਥ ਹੈ ਇਸ ਦਾ ਆਨੰਦ ਮਾਣ ਲੈ ਉਸ ਰਸ ਨੂੰ ਤੂੰ ਮਾਣ ਲੈ ਫਿਰ ਮਹਾਰਾਜ ਜੈਸਾ ਵੀ ਕਹਿੰਦੇ ਨੇ ਇਹ ਜੀਵਨ ਇਕ ਮਾਰਗ ਹੈ ਇਕ ਰਸਤਾ ਹੈ ਔਰ ਇਸ ਰਸਤੇ ਵਿੱਚ ਵੱਖ-ਵੱਖ ਪੜਾਅ ਉਹਨੇ ਬਚਪਨਾ ਹੈ ਜਵਾਨੀ ਹੈ ਬੁਢੇਪਾ ਹੈ ਨਹੀਂ ਰੁਕਣਾ ਬਚਪਨੇ ਤੇ ਨਹੀਂ ਰੁਕਣਾ ਜਵਾਨੀ ਤੇ ਨਹੀਂ ਰੁਕਣਾ ਬੁਢੇਪੇ ਤੇ ਅਗਾਹ ਚਲਾ ਆਪਣੀ ਸੂਰਤ ਨੂੰ ਅਗਾਹ ਕਰ ਹਰ ਪੜਾਅ ਸਾਡੀ ਸੂਰਤ ਨੂੰ ਰੋਕ ਦਿੰਦਾ ਹੈ ਬਚਪਨਾ ਵੀ ਸਾਡੀ ਸੂਰਤ ਨੂੰ ਰੋਕ ਦਿੰਦਾ ਹੈ ਜਵਾਨੀ ਦੀ ਆਪਣੀ ਜ਼ਬਰਦਸਤ ਪਕੜ ਹੈ ਸਰਤ ਅਗਾ ਨਹੀਂ ਜਾਂਦੀ ਬੁਢਾਪਾ ਵੀ ਮਨੁੱਖ ਦੀ ਸੁਰਤ ਨੂੰ ਰੋਕ ਦਿੰਦਾ ਸਾਬ ਕਹਿੰਦੇ ਨੇ ਤੇ ਪੜਾਉ ਨੇ ਪੜਾਉ ਤੇ ਤੂੰ ਕਿਉਂ ਰੁਕਦਾ ਅਗਾ ਚੱਲਣ ਦੀ ਕੋਸ਼ਿਸ਼ ਕਰ ਮਹਾਰਾਜ ਕਹਿੰਦੇ ਨੇ ਵੇਖ ਅੱਗੇ ਤੇ ਚੱਲ ਵੀ ਅੱਗੇ ਅਗਾ ਕੋ ਤਰਾਂਗ ਪਿੱਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾਰ ਬੜ ਨਾ ਹੋਵੇ ਜਨਮੜਾ ਅਗਾ ਕੋ ਤਰਾਂਗ ਅਗਾ ਕੀ ਵੇਖ ਅੱਗੇ ਮੌਤ ਹੈ ਮੌਤ ਧੱਕਾ ਮਾਰਦੀ ਇਸ ਵਾਸਤੇ ਕਹਿੰਦੇ ਨੇ ਮਨੁੱਖ ਬਹੁਤ ਲੰਬੀ ਨਜ਼ਰ ਨਹੀਂ ਕਰਦਾ ਜਦ ਕਿ ਮੇਰੇ ਪਾਤਸ਼ਾਹ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀ ਹੈ ਬਹੁਤ ਲੰਬੀ ਦ੍ਰਿਸ਼ਟੀ ਕਰ ਬਹੁਤ ਦੂਰ ਦੀ ਦ੍ਰਿਸ਼ਟੀ ਕਰ ਬਹੁਤ ਲੰਬਾ ਵੇਖ ਔਰ ਜੀਵਨ ਦੇ ਮਾਰਗ ਤੇ ਲੰਬਾ ਵੇਖਾਂਗੇ ਤੇ ਅੰਤ ਦਿਸਦਾ ਹੈ ਮੌਤ ਦਿਸਦੀ ਹੈ ਮੌਤ ਧੱਕਾ ਮਾਰਦੀ ਹੈ ਮਨੁੱਖ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਭੁਲਾਣਾ ਧਰਮ ਦੀ ਪੂਰੀ ਕੋਸ਼ਿਸ਼ ਹੈ ਮੌਤ ਨੂੰ ਚੇਤੇ ਕਰ ਬਸ ਜੋ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰ ਰਿਹਾ ਹੈ ਸੰਸਾਰੀ ਹੈ ਜੋ ਮੌਤ ਨੂੰ ਚੇਤੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਭਗਤ ਹੈ ਇਸ ਵਾਸਤੇ ਗੁਰੂ ਨਾਨਕ ਨੇ ਤੇ ਸ਼ਰਤ ਲਾ ਦਿੱਤੀ ਤੂੰ ਮੇਰੇ ਦਰ ਦੇ ਤੇ ਤਾਂ ਮੌਤ ਪਹਿਲੇ ਚੇਤੇ ਕਰ ਮੌਤ ਪਹਿਲੇ ਕਬੂਲ ਕਰ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋ ਸਬਨ ਕੀ ਰੇਣ ਕਾ ਤੋ ਆਓ ਹਮਾਰੇ ਪਾਸ ਬਚਪਨੇ ਦਾ ਪੜਾਉ ਵੀ ਐਸਾ ਹੈ ਮੌਤ ਭੁੱਲ ਜਾਂਦਾ ਹੈ ਜਵਾਨੀ ਦਾ ਪੜਾਉ ਐਸਾ ਹੈ ਮੌਤ ਭੁੱਲ ਜਾਂਦੀ ਹੈ ਬੁਢੇ ਪੇ ਦਾ ਫੈਲਾਉ ਐਸਾ ਮੌਤ ਭੁੱਲ ਜਾਂਦੀ ਏ ਜਦ ਕੇ ਸੈਗ ਕੰਨ ਹਰ ਪੜਾਉ ਦੋਤੇ ਤੋ ਮੰਜ਼ਿਲ ਨੂੰ ਚੇਤੇ ਰ ਅਵਾ ਕੋ ਤਰਾ ਪਿਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾਰ ਬਉ ਨਾ ਹੋਵੀ ਜਨਮੜਾ ਤੋ ਜੀਵਨ ਇੱਕ ਮਾਰਗ ਹੈ ਜੀਵਨ ਇੱਕ ਪਦਾਰਥ ਹੈ ਜੀਵਨ ਇੱਕ ਤੌੜੀ ਹੈ ਔਰ ਇਸੇ ਜੀਵਨ ਨੂੰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਸੁਪਨਾ ਕੁਛ ਵੀ ਨਹੀਂ ਸੁਪਨਾ जग जीवन ऐसा सपने जैसा जीवन स्वप्न समान ज्यों सपना अर पेखना ऐसे जग को जा जीवन सपना जिंदगी सपना तो सपनेच कोई राजा बन गए सपनेच कोई भिखारी बन गए सपना सब सपना सपने च बंदे दी मौत भी हो जाती है जागण ते पता चलदा मैं जीमदा सपने विच बंदा स्वर्ग दे चला जांदा है ਜਾਦਣ ਤੇ ਪਤਾ ਚਲਦਾ ਮੈਂ ਆਪਣੇ ਬਿਸਤਰ ਤੇ ਪਿਆ ਸੁਪਨਾ ਸਾਬਕਨਨ ਜੋ ਤੂੰ ਸੁਪਨਾ ਵੇਖਣਾ ਹੈ ਸਿਰਫ ਉਹੀ ਸੁਪਨਾ ਨਹੀਂ ਇਹ ਜੀਵਨ ਜੋ ਤੂੰ